ਦਿੱਕਤ ਹੁੰਦੀ ਹੈ ਔਰ ਸਭ ਤੋਂ ਵੱਡੀ ਗੱਲ ਇੱਥੇ ਟੋਏ ਜ਼ਿਆਦਾ ਹੈ ਔਰ ਤੁਹਾਨੂੰ ਗਿਰਨ ਦਾ ਵੀ ਖਤਰਾ।
ਬਿਲਕੁਲ ਬਿਲਕੁਲ ਹੈਗਾ, ਕੁਝ ਪਤਾ ਨਹੀਂ ਕਿੱਥੇ ਟੋਇਆ ਹੈਗਾ ਜੀ, ਕਿੱਥੇ ਕੀ ਹੈਗਾ, ਪਾਣੀ ਥੋੜੀ ਪਤਾ ਲੱਗਦਾ ਕੀ ਹੈ।
ਇੱਕ ਦਿਨ ਜੇ ਇੱਕ ਦਿਨ ਮੀਂਹ ਪੈ ਜਾਵੇ ਤਾਂ ਪੂਰਾ ਸਮਝ ਲਓ ਕਿ ਪੂਰਾ Ludhiana ਡੁੱਬਿਆ ਰਹਿੰਦਾ ਹੈ। ਇਹ ਗੱਲ ਇਹ ਗਲੀ ਦਾ ਛੱਡ ਦੋ, ਪੂਰਾ Ludhiana ਡੁੱਬਦਾ।
ਮੇਨ ਬਾਜ਼ਾਰ 'ਚ ਪਾਣੀ ਹੈ ਨਾ ਜੀ, ਉੱਥੇ ਕਈ ਵਾਰ ਇੰਨਾ ਬੁਰਾ ਹਾਲ ਹੁੰਦਾ, ਆਪਣੇ ਸਿਵਲ ਹਸਪੀਟਲ ਹੋ ਗਿਆ ਤੇ ਆਪਣਾ ਕੈਂਸਰ ਹਸਪੀਟਲ ਹੋ ਗਿਆ, ਉੱਥੇ ਇੰਨਾ ਪਾਣੀ ਖੜਿਆ ਹੁੰਦਾ ਕਿ ਗੱਡੀ, ਸਾਨੂੰ ਇਹ ਨਹੀਂ ਪਤਾ ਵੀ ਗੱਡੀ ਕਿੱਥੇ ਗਿਰ ਜਾਣੀ।
अब तीन साल से सर यही हालात है।
ਅੱਛਾ ਜੀ, ਐਸਾ ਹੀ ਹੈ।
ऐसे ही हालात हैं, जब भी बा- हल्का सा बारिश होता है, ऐसे ही हालात रहते हैं सर।
ਕਿਉਂ ਹਾਲਾਤ, ਅਰਬਨ ਸਟੇਟ, ਇੰਨਾ ਪੌਸ਼ ਏਰੀਆ?
ਬਸ ਸਰ, ਹਵਾ 'ਚ ਹੀ ਹੈ ਗੱਲਾਂ ਸਾਰੀਆਂ, ਇੰਪਲੀਮੈਂਟ ਨਹੀਂ ਹੋ ਰਿਹਾ ਕੁਝ ਵੀ।
ਇਹ ਪਰੇ ਤੱਕ ਕਿੰਨੀ ਕੁ ਦੂਰ ਤੱਕ ਸੜਕ ਖਰਾਬ ਹੈ ਪੂਰੀ?
ਇਹ ਆਧਾ ਕਿਲੋਮੀਟਰ ਅੱਗੇ ਤੱਕ ਖਰਾਬ ਹੋਈ ਪੂਰੀ।
ਛੋਟਾ ਸ਼ਹਿਰ ਨਹੀਂ ਹੈਗਾ, ਪਰ ਜੋ ਇੱਥੇ ਪਾਣੀ ਨਿਕਾਸੀ ਉਹ ਬਿਲਕੁਲ ਜ਼ੀਰੋ ਲੈਵਲ ਤੇ ਹੈ, ਕਿਉਂਕਿ ਗੱਡੀ ਵਾਲੇ ਟੈਕਸ ਭਰਦੇ ਆ, ਸਭ ਕੁਝ ਕਰਦੇ ਆ, ਆਪਣੇ ਪੂਰੇ ਕਾਗਜ਼ ਪੱਤਰ ਓਕੇ ਰੱਖਦੇ ਆ। ਜਿਹੜੀ ਇੱਕ ਸੁਵਿਧਾ ਮਿਲਣੀ ਚਾਹੀਦੀ ਹੈ ਸਰਕਾਰ ਵੱਲੋਂ, ਉਹ ਬਹੁਤ ਨਾਮਾਤਰ ਹੈ, ਚਾਹੇ ਅਸੀਂ ਇੱਥੇ ਦੀ ਸਰਕਾਰ ਕਹਿ ਦਈਏ।
ਦਿੱਕਤ ਤਾਂ ਗੱਡੀ ਨੂੰ ਹੋਣਾ, ਆਪਾਂ ਤਾਂ ਸੇਫ ਨੇ। ਸਾਈਕਲ ਵਾਲੇ ਜਿਹੜੇ ਤੁਰ ਕੇ ਜਾਂਦੇ ਨੇ ਮੁੰਡੇ, ਭਾਵੇਂ ਐਕਟਿਵਾ ਵਾਲੇ, ਉਹ- ਉਹਨਾਂ ਦਾ ਆਪ ਵੀ ਖਤਰਾ, ਗੱਡੀ ਦਾ ਵੀ ਖਤਰਾ, ਦੋਵੇਂ ਖਤਰਾ ਹੈਗੇ।
ਰੋਂਗ ਸਾਈਡ ਸਿਰਫ ਇਸ ਕਰਕੇ ਕਿ ਸੜਕ ਖਰਾਬ ਹੈ?
ਹਾਂਜੀ, ਸੜਕ ਖਰਾਬ, ਖੱਡੇ ਬੜੇ ਆ ਉਹਦੇ ਵਿੱਚ, ਜਿਹੜੇ ਗੱਡੀ ਜਾਂਦੀ ਆ ਤੇ ਗੱਡੀ ਦਾ ਨੁਕਸਾਨ ਹੁੰਦਾ ਹੈਗਾ ਵਾ।
ਤੁਹਾਡੇ ਵਹੀਕਲ ਨੂੰ ਕੋਈ ਨੁਕਸਾਨ ਨੁਕਸਾਨ ਤਾਂ ਨਹੀਂ ਹੁੰਦਾ? ਸ- ਕੀ ਆਦਤ ਬਣ ਚੁੱਕੀ ਹੈ?
ਨਹੀਂ, ਨੁਕਸਾਨ ਤਾਂ ਹੁੰਦਾ ਜੀ। ਹੁਣ ਐਡਾ ਪਾਣੀ ਹੈਗਾ, ਇੱਧਰਲਾ ਤਾਂ ਰਸਤਾ ਪੂਰਾ ਟੁੱਟਿਆ ਹੋਇਆ, ਆਪਾਂ ਰੋਂਗ ਸਾਈਡ ਹੋ ਕੇ ਆਏ ਆ ਉੱਤੋਂ ਦੀ ਜੀ।
ਰਾਤ ਕਿਸ ਤਰ੍ਹਾਂ ਪਾਣੀ ਨੂੰ ਜਮ੍ਹਾਂ ਕਰ ਦਿੰਦੀ ਹੈ ਔਰ ਉਸ ਤੋਂ ਬਾਅਦ ਨਿਕਾਸੀ ਇੰਨੀ ਮਾੜੀ ਹੈ ਕਿ ਅ, ਮਾਮੂਲੀ ਬਰਸਾਤ ਤੋਂ ਬਾਅਦ ਸੜਕਾਂ ਪੂਰੀ ਤਰ੍ਹਾਂ ਨਾਲ ਪਾਣੀ ਨਾਲ ਭਰ ਜਾਂਦੀਆਂ ਨੇ ਔਰ ਬਲਕਿ ਨਵੀਆਂ ਬਣੀਆਂ ਸੜਕਾਂ ਦੇ ਅੰਦਰ ਇੰਨੇ ਜ਼ਿਆਦਾ ਟੋਏ ਹੈ ਕਿ ਉੱਥੋਂ ਨਿਕਲਣ ਵਾਲੇ ਲੋਕ ਜਿਹੜੇ ਨੇ ਜਾਂ ਕਹੀਏ ਟੂ ਵੀਲਰ ਨੇ, ਉਹ ਪੂਰੀ ਤਰ੍ਹਾਂ ਨਾਲ ਇੱਥੋਂ ਡਗਮਗਾਉਂਦੇ ਹੋਏ ਨਿਕਲਦੇ ਨੇ ਔਰ ਇਹਨਾਂ ਨੂੰ ਹਮੇਸ਼ਾ ਖਤਰਾ ਬਣਿਆ ਰਹਿੰਦਾ ਹੈ ਕਿ ਕਿਤੇ ਇਹਨਾਂ ਦੇ ਸੱਟ ਪੇਟ ਨਾ ਲੱਗ ਜਾਵੇ ਔਰ ਪਾਣੀ ਦੇ ਅੰਦਰ ਗਿਰ ਨਾ ਜਾਣ। ਹੁਣੀ ਤੁਸੀਂ ਇੱਥੇ ਪਾਣੀ 'ਚ, ਨਵੀਂ ਬਣੀ ਸੜਕ ਹੈ, ਪਾਣੀ 'ਚ ਨਿਕਲ ਕੇ ਆਏ ਹੋ, ਇਹ ਹਮੇਸ਼ਾ ਜਮਾ ਇਦਾਂ ਹੀ ਹੁੰਦਾ ਜਾਂ ਅੱਜ ਮਾਮੂਲੀ ਬਰਸਾਤ ਨੇ ਪਾਣੀ ਇੰਨਾ ਜਮਾ?
ਇਹ ਹਮੇਸ਼ਾ ਹੀ ਵਰ ਜਾਂਦਾ ਪਾਣੀ, ਮਾੜਾ ਮੀਂਹ ਪੈਂਦਾ, ਪਾਣੀ ਭਰ ਜਾਂਦਾ ਹੈ, ਆਉਣ ਜਾਣ ਬੜੀ ਦਿੱਕਤ ਹੁੰਦੀ ਹੈ ਜੀ।
ਦਿੱਕਤ ਹੁੰਦੀ ਹੈ ਔਰ ਸਭ ਤੋਂ ਵੱਡੀ ਗੱਲ ਇੱਥੇ ਟੋਏ ਜ਼ਿਆਦਾ ਹੈ ਔਰ ਤੁਹਾਨੂੰ ਗਿਰਨ ਦਾ ਵੀ ਖਤਰਾ।
ਬਿਲਕੁਲ ਬਿਲਕੁਲ ਹੈਗਾ, ਕੁਝ ਪਤਾ ਨਹੀਂ ਕਿੱਥੇ ਟੋਇਆ ਹੈਗਾ ਜੀ, ਕਿੱਥੇ ਕੀ ਹੈਗਾ, ਪਾਣੀ ਥੋੜੀ ਪਤਾ ਲੱਗਦਾ ਕੀ ਹੈ। ਹਾਂਜੀ।
ਅੱਛਾ, ਅ, ਇੱਥੇ ਦੇਖਿਆ ਜਿਹੜੇ ਵੀ ਬਾਈਕ ਸਵਾਰ ਆ ਰਹੇ ਆ, ਕੋਸ਼ਿਸ਼ ਕਰ ਰਹੇ ਹੈਗੇ ਕਿ ਬਚ ਕੇ ਚੱਲਿਆ ਜਾਵੇ, ਹੈਨਾ? ਇਹ ਪਰੇ ਤੱਕ ਕਿੰਨੀ ਕੁ ਦੂਰ ਤੱਕ ਸੜਕ ਖਰਾਬ ਹੈ ਪੂਰੀ?
ਇਹ ਆਧਾ ਕਿਲੋਮੀਟਰ ਅੱਗੇ ਤੱਕ ਖਰਾਬ ਹੋਈ ਪੂਰੀ।
ਔਰ ਤੁਸੀਂ ਰੋਜ਼ਾਨਾ ਇੱਧਰ ਦੀ ਨਿਕਲਦੇ?
हाँ, डेली आना जाना पड़ता जी।
ਕਦੀ ਡਰ ਨਹੀਂ ਲੱਗਦਾ ਕਿ ਇੱਥੋਂ ਨਿਕਲਣਾ ਸੇਫ ਹੈ ਜਾਂ ਨਹੀਂ?
नहीं, डर तो लगता है, लेकिन रास्ता यही है, ਕੀ ਕਰੀਏ, ਕੋਈ ਦੂਜਾ ਰਾਸਤਾ ਹੀ ਨਹੀਂ ਹੈ।
ਛੋਟ ਮਾਮੂਲੀ ਜੀ ਬਰਸਾਤ, ਉਸ ਤੋਂ ਬਾਅਦ ਪਾਣੀ ਦੀ ਤੁਹਾਨੂੰ ਲੱਗਦਾ ਕਿ ਨਿਕਾਸੀ ਪ੍ਰੋਪਰ ਹੈ? ਇਹ ਪਾਣੀ ਜਮ੍ਹਾਂ ਕਿਉਂ ਹੈ ਇੱਥੇ?
ਇੱਥੇ ਸੜਕ ਨੀਵੀਂ ਹੈਗੀ ਜੀ ਪ੍ਰੋਪਰ। ਜਿਹੜੀ ਜੀਵਨ ਨਗਰ ਦੀ ਸੜਕ ਹੈਗੀ, ਉਹ ਕਾਫੀ ਦੋ ਫੁੱਟ ਉੱਚੀ ਹੈਗੀ, ਦੋ ਫੁੱਟ ਨੀਚੀ ਹੈਗੀ।
ਔਰ ਅੰਦਰ ਪਾਣੀ ਦੀ ਨਿਕਾਸੀ ਮੌਜੂਦ ਹੈ?
ਨਿਕਾਸੀ ਨਹੀਂ ਨਿਕਲਦਾ ਪਾਣੀ। ਇਹ ਮੇਨ ਸੜਕ ਜਿਹੜੀ ਵੀ ਪਹਿਲੇ ਉਧਰ ਜਾਂਦੀ ਹੈ ਵਿਸ਼ਵਨਾਥ ਮੰਦਿਰ ਨੂੰ,
ਉਸੇ ਕਰਕੇ ਰੁਕੇ।
ਹਾਂਜੀ ਹਾਂਜੀ ਹਾਂਜੀ।
ਤਾਂ ਪਾਣੀ ਦੀ ਜਿਹੜੀ ਹੈ ਪ੍ਰੋਪਰ ਨਿਕਾਸੀ ਨਾ ਹੋਣ ਕਾਰਨ ਤੁਸੀਂ ਦੂਰ ਤੱਕ ਤਸਵੀਰਾਂ ਦੇਖ ਸਕਦੇ ਹੋ ਕਿ ਜਿੰਨੇ ਵੀ ਬਾਈਕ ਸਵਾਰ ਨੇ, ਐਕਟਿਵਾ ਵਾਲੇ ਨੇ, ਉਹ ਬਚ-ਬਚ ਕੇ ਚੱਲਣ ਦੀ ਕੋਸ਼ਿਸ਼ ਕਰਦੇ ਆ। ਹਾਲਾਂਕਿ ਕਾਰਾਂ ਜਿਹੜੀਆਂ ਨੇ ਜਾਂ ਵੱਡੇ ਹੈਵੀ ਜਿਹੜੇ ਵਹੀਕਲ ਆਉਂਦੇ ਨੇ, ਉਹ ਵੀ ਪਾਣੀ ਉਡਾਉਂਦੇ ਹੋਏ ਆਉਂਦੇ ਨੇ। ਕਾਰਨ ਇਹ ਹੈ ਕਿ ਇੱਕ ਤਾਂ ਸੜਕਾਂ ਦੇ ਅੰਦਰ ਬਹੁਤ ਜ਼ਿਆਦਾ ਟੋਏ ਮੌਜੂਦ ਹੈ ਔਰ ਦੂਸਰਾ ਕਿ ਹਲਕੀ ਜਿਹੀ ਬਰਸਾਤ ਇੰਨਾ ਜ਼ਿਆਦਾ ਪਾਣੀ ਖੜਾ ਕਰ ਦਿੰਦੀ ਹੈ। ਔਰ ਇਹਦਾ ਕਾਰਨ ਹੈ ਕਿ ਇਸ ਨਵੀਂ ਬਣੀ ਪ੍ਰੋਪਰ ਜਿਹੜੀ ਕੰਕਰੀਟ ਦੀ ਸੜਕ ਹੈ, ਉਹਦੇ ਵਿੱਚ ਪਾਣੀ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨਿਕਾਸੀ ਜਿਹੜੀ ਹੈ ਉਹ ਮੌਜੂਦ ਨਹੀਂ ਹੈ। ਇੱਥੇ ਤੁਸੀਂ ਦੇਖੋ ਕਿ ਕੋਸ਼ਿਸ਼ ਕਰ ਰਹੇ ਹਨ ਲੋਕ ਕਿ ਬਚ ਕੇ ਜਿਹੜਾ ਨਿਕਲਿਆ ਜਾਵੇ, ਲੱਤਾਂ ਜਿਹੜੀਆਂ ਨੇ ਉੱਪਰ ਸਟੈਂਡ ਦੇ ਰੱਖ ਕੇ। ਸਕੂਲ ਬੱਸ ਆ ਰਹੀ ਹੈਗੀ ਹੈ, ਦੇ ਕਿ ਇਹਨਾਂ ਨੂੰ ਕਿੰਨੀ ਕੁ ਦਿੱਕਤ ਆਉਂਦੀ ਹੈ। ਵੀਰੇ, ਮਾਮੂਲੀ ਬਰਸਾਤ ਦੇ ਨਾਲ ਆ ਹਾਲ ਹੋਇਆ ਹੋਇਆ ਸੜਕ ਦਾ, ਤੁਹਾਡੇ ਵਹੀਕਲ ਨੂੰ ਕੋਈ ਨੁਕਸਾਨ ਨੁਕਸਾਨ ਤਾਂ ਨਹੀਂ ਹੁੰਦਾ? ਕਿ ਆਦਤ ਬਣ ਚੁੱਕੀ ਹੈ?
ਨਹੀਂ, ਨੁਕਸਾਨ ਤਾਂ ਹੁੰਦਾ ਜੀ। ਹੁਣ ਐਡਾ ਪਾਣੀ ਹੈਗਾ, ਇੱਧਰਲਾ ਤਾਂ ਰਸਤਾ ਪੂਰਾ ਟੁੱਟਿਆ ਹੋਇਆ, ਆਪਾਂ ਰੋਂਗ ਸਾਈਡ ਹੋ ਕੇ ਆਏ ਆ ਉੱਤੋਂ ਦੀ ਜੀ।
ਠੀਕ ਹੈ।
ਇਹ ਮੀਂਹ ਕਰਕੇ ਇੰਨਾ ਰਸਤਾ ਖਰਾਬ ਹੈਗਾ ਵਾ, ਖੱਡੇ।
ਕਿੰਨੀ ਕੁ ਦੂਰ ਤੱਕ ਸੜਕ ਖਰਾਬ ਹੈ?
ਇਹ ਮੇਰੇ ਖਿਆਲ ਨਾਲ ਕਿਲੋਮੀਟਰ ਤੱਕ ਖਰਾਬ ਹੀ ਆ ਪੂਰੀ, ਉਹ ਵੀ ਰੋਂਗ ਸਾਈਡ ਹੀ ਆਏ, ਉਧਰੋਂ ਮਾੜੀ ਮੋਟੀ ਸਹੀ ਹੈਗੀ, ਇੱਧਰ ਤਾਂ ਪੂਰੀ ਟੁੱਟੀ ਹੋਈ ਹੈ ਜੀ।
ਰੋਂਗ ਸਾਈਡ ਸਿਰਫ ਇਸ ਕਰਕੇ ਕਿ ਸੜਕ ਖਰਾਬ ਹੈ?
ਹਾਂਜੀ, ਸੜਕ ਖਰਾਬ, ਖੱਡੇ ਬੜੇ ਆ ਉਹਦੇ ਵਿੱਚ, ਜਿਹੜੇ ਗੱਡੀ ਜਾਂਦੀ ਆ ਤਾਂ ਗੱਡੀ ਦਾ ਨੁਕਸਾਨ ਹੁੰਦਾ ਹੈਗਾ ਵਾ।
ਅੱਛਾ, ਇਹ ਅ, ਮਾਮੂਲੀ ਬਰਸਾਤ ਤੋਂ ਬਾਅਦ ਤੁਹਾਨੂੰ ਕਿਉਂ ਲੱਗਦਾ ਕਿ ਪਾਣੀ ਜਿਹੜਾ ਹੈ ਇਹ ਇਦਾਂ ਹੀ ਕਿਉਂ ਖੜਾ ਰਹਿੰਦਾ ਜਾਂ ਪਹਿਲਾਂ ਵੀ ਕਦੀ ਖੜਾ ਰਹਿੰਦਾ?
ਇਹ ਪਹਿਲਾਂ ਵੀ, ਇਹ ਤਾਂ ਹੁਣ ਖੱਡੇ ਜ਼ਿਆਦਾ ਹੋ ਗਏ ਰਸਤੇ 'ਚ, ਰਸਤਾ ਬਣਿਆ ਹੀ ਨਹੀਂ ਹੈਗਾ, ਪੂਰਾ ਖਰਾਬ ਰਸਤਾ ਹੈਗਾ ਵਾ। ਅੱਗੇ ਇੱਧਰ ਵਾਲਾ ਪੂਰਾ ਰੋਡ ਖਰਾਬ ਹੈਗਾ, ਅੱਗੇ ਅੱਗੇ ਖੱਡੇ ਕਿੰਨੇ ਹੈਗੇ ਇਹਦੇ ਵਿੱਚ।
ਇਹ ਤਾਂ ਸੜਕਾਂ ਸਾਰੀਆਂ ਨਵੀਆਂ ਬਣੀਆਂ ਨੇ।
ਹਾਂਜੀ, ਉਧਰ ਵਾਲਾ ਗੱਡੀ ਚਲਾਣੀ ਹੁਣ ਕੀ ਕਰੀਏ, ਚਲਾਣੀ ਪੈਣੀ ਹੈ।
ਤੇ ਗੱਡੀ ਚਲਾਣੀ ਸੇਫ ਲੱਗਦੀ ਹੈ ਕਿ ਨਹੀਂ?
ਹਾਂਜੀ।
ਤਾਂ ਮਜਬੂਰੀ ਹੈ ਇਹਨਾਂ ਨੂੰ ਕਿ ਗੱਡੀ ਜਿਹੜੀ ਹੈ ਚਲਾਣੀ ਪੈਣੀ ਹੈ। ਅੱਛਾ, ਇਹ ਪਾਣੀ ਕਦੋਂ ਦਾ ਇਦਾਂ ਖੜਦਾ ਹੈਗਾ ਇੱਥੇ, ਸੜਕ ਕਿੱਦਾਂ ਦੀ?
ਇਹ ਬਹੁਤ ਦਿਨ ਸੇ ਭਰਾ ਹੈਗਾ ਪਾਣੀ ਇੱਥੇ, ਅਬ ਬਹੁਤ ਨਰਕ ਹੈਗਾ ਇੱਥੇ। ਲੋਕਾਂ ਸਾਰੇ ਕੂੜਾ ਫੇਂਕਦੇ ਪਏ और डस्टबिन नहीं लगा नहीं पा रहे सरकार कि डस्टबिन लगा दें कि बच्चे लोग कूड़े फेंक सकें इधर।
ਅੱਛਾ, ਇੱਥੇ ਅ, ਹਲਕੀ ਜੀ ਬਰਸਾਤ ਆ, ਉਸ ਤੋਂ ਬਾਅਦ ਇਹ ਪਾਣੀ ਇਦਾਂ?
ये ये बियर का पानी ਆਂਦਾ है जी इधर।
ਅੱਛਾ,
और बियर वाला पानी छोड़ ਦੇਂਦਾ इधर, ਤਾਂ ਹੀ ਨਰਕ ਹੋ ਜਾਂਦਾ ਹੈ।
ਇਹ ਤਾਂ ਸੜਕਾਂ ਸਾਰੀਆਂ ਨਵੀਆਂ ਬਣੀਆਂ ਸੀ, ਸੜਕ ਦੀ ਕੀ ਹਾਲਤ ਹੈ?
ਸੜਕ ਦੀ ਤਾਂ ਠੀਕ ਹਾਲਤ ਹੈਗਾ, ਉਧਰ ਤੋਂ ਥੋੜਾ ਖੋਦੇ ਹੋਏ ਹਨ, ਪੱਟਿਆ ਹੋਇਆ ਹਨ।
ਪੱਟਿਆ ਹੋਇਆ। ਅੱਛਾ, ਤੇ ਤੁਸੀਂ ਰੇੜਾ ਲੈ ਕੇ ਨਿਕਲਦੇ ਹੋ, ਕਿੰਨਾ ਕੁ ਔਖਾ ਹੁੰਦਾ ਹੈਗਾ?
ਹਾਂਜੀ, ਬਹੁਤ ਔਖਾ ਹੁੰਦਾ ਸਰ।
ਤਾਂ ਇੱਥੇ ਲਗਾਤਾਰ ਜਿੱਥੋਂ ਜਿਹੜੇ ਲੋਕ ਨਿਕਲਣ ਵਾਲੇ ਨੇ, ਉਹਨਾਂ ਨੂੰ ਲਗਾਤਾਰ ਕਈ ਮੁਸੀਬਤਾਂ ਜਿਹੜੀਆਂ ਨੇ ਝੱਲਣੀਆਂ ਪੈ ਰਹੀਆਂ ਨੇ। ਹਾਲਾਂਕਿ ਮਾਮੂਲੀ ਬਰਸਾਤ ਨੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ, ਉਹ ਤੁਸੀਂ ਦੇਖੋ ਦੂਰ ਤੱਕ, ਔਰ ਤੁਹਾਨੂੰ ਦਿਖਾਵਾਂਗੇ ਵੀ ਕਿ ਕਿਸ ਤਰ੍ਹਾਂ ਸੜਕ ਦੇ ਵਿੱਚ ਟੋਏ ਪਏ ਹੋਏ ਨੇ ਔਰ ਆਲੇ ਦੁਆਲੇ ਜਿਹੜੇ ਆ ਪੂਰੇ ਗੰਦਗੀ ਦੇ ਢੇਰ ਲੱਗੇ ਹੋਏ ਆ। ਵੀਰੇ ਜੀ, ਹਲਕੀ ਬਰਸਾਤ ਨੇ ਪੂਰੀ ਝੀਲ ਬਣਾਤੀ।
ਵੀਰੇ ਜੀ, ਬੁਰਾ ਹਾਲ ਹੈ, ਖੱਡੀਆਂ ਭਰ ਕੇ ਆਉਂਦੇ ਇੱਥੇ, ਇਹ ਨਹੀਂ ਪਤਾ ਕਿੱਥੇ ਟੋਆ ਹੈ, ਕਿੱਥੇ ਸੀਵਰੇਜ ਦਾ ਢੱਕਣ ਟੁੱਟਿਆ ਵਾ। ਗੱਡੀ ਜਦ ਵਿੱਚ ਗਿਰਦੀ ਹੈ, ਉਸ ਟਾਈਮ ਪਤਾ ਲੱਗਦਾ ਕਿ ਇੱਥੇ ਟੋਆ ਹੈ ਜਾਂ ਕੋਈ ਸੀਵਰੇਜ ਦਾ ਢੱਕਣ ਟੁੱਟਿਆ ਵਾ।
ਜੀ ਹੈ ਤਾਂ ਬਰਸਾਤ ਸ਼ੁਰੂ ਹੋਈ ਹੈ, ਸ਼ੁਰੂ ਕਿਆ ਹੋਈ ਵੀ ਕੋਈ ਨਿਕਾਸੀ ਨਹੀਂ ਹੈ, ਜਗ੍ਹਾ ਜਗ੍ਹਾ ਟੋਏ ਪਏ ਵੇ ਹੈ, ਹਰ ਜਗ੍ਹਾ ਪਾਣੀ ਖੜਿਆ ਹੈ, ਜਗ੍ਹਾ ਜਗ੍ਹਾ ਟੋਏ।
ਤਾਂ ਇਹੀ ਚੀਜ਼ ਮੈਂ ਨੋਟ ਕਰ ਰਿਹਾ ਕਿ ਬਰਸਾਤ ਤਾਂ ਮਹਿਜ ਪੰਜ ਦਸ ਮਿੰਟ ਦੀ ਹੋਈ ਹੈ ਔਰ ਇਹ ਨਿਕਾਸੀ ਨਾ ਹੋਣ ਕਾਰਨ ਕਿ ਸਿਰਫ ਇੰਨਾ ਪਾਣੀ ਜਿਹੜਾ ਖੜਾ ਹੋ ਗਿਆ।
ਦੇਖੋ ਜੀ, ਇਹ ਜੇ Ludhiana ਬੜਾ ਮਹਾਨਗਰ ਹੈ ਜੀ, ਛੋਟਾ ਸ਼ਹਿਰ ਨਹੀਂ ਹੈਗਾ, ਪਰ ਜੋ ਇੱਥੇ ਪਾਣੀ ਨਿਕਾਸੀ ਉਹ ਬਿਲਕੁਲ ਜ਼ੀਰੋ ਲੈਵਲ 'ਤੇ ਹੈ, ਕਿਉਂਕਿ ਗੱਡੀ ਵਾਲੇ ਟੈਕਸ ਭਰਦੇ ਆ, ਸਭ ਕੁਝ ਕਰਦੇ ਆ, ਆਪਣੇ ਪੂਰੇ ਕਾਗਜ਼ ਪੱਤਰ ਓਕੇ ਰੱਖਦੇ ਆ। ਜਿਹੜੀ ਇੱਕ ਸੁਵਿਧਾ ਮਿਲਣੀ ਚਾਹੀਦੀ ਹੈ ਸਰਕਾਰ ਵੱਲੋਂ, ਉਹ ਬਹੁਤ ਨਾ ਮਾਤਰ ਹੈ। ਚਾਹੇ ਅਸੀਂ ਇੱਥੇ ਦੀ ਸਰਕਾਰ ਕਹਿ ਦਈਏ ਜਾਂ ਅਸੀਂ ਕੋਈ ਵੀ ਕੁਛ ਕਹਿ ਦਈਏ ਕਿ ਜਿੱਥੇ ਪ੍ਰਸ਼ਾਸਨ ਹੈ ਉਹ ਇਹਦਾ ਕਵਰ ਨਹੀਂ ਕਰ ਰਿਹਾ।
ਅੱਛਾ, ਜਿਹੜੇ ਤੁਸੀਂ ਇਹ ਸਾਰਾ ਇੰਡਸਟਰੀਅਲ ਏਰੀਆ ਹੈਗਾ ਹੈ ਨਾ, ਤੁਹਾਡੇ ਰੋਜ਼ ਗੇੜੇ ਮਿਲਣੇ ਆ ਤੁਹਾਨੂੰ, ਤੁਹਾਨੂੰ ਕਿੰਨਾ ਕੁ ਡਰ ਲੱਗਦਾ ਕਿ ਕਿਤੇ ਟੋਏ 'ਚ ਪੈ ਕੇ ਗੱਡੀ ਦਾ ਨੁਕਸਾਨ ਨਾ ਹੋ ਜਾਏ?
ਵੀ ਜੀ ਇੱਥੇ ਚਲੋ ਮੰਨ ਲਓ ਫਿਰ ਵੀ ਚਲੋ ਪਾਣੀ ਘੱਟ ਹੈ, ਜਿਹੜਾ ਆਪਣਾ ਮੇਨ ਬਾਜ਼ਾਰ 'ਚ ਪਾਣੀ ਹੈ ਨਾ ਜੀ, ਉੱਥੇ ਕਈ ਵਾਰ ਇੰਨਾ ਬੁਰਾ ਹਾਲ ਹੁੰਦਾ, ਆਪਣੇ ਸਿਵਲ ਹਸਪੀਟਲ ਹੋ ਗਿਆ ਅਤੇ ਆਪਣਾ ਕੈਂਸਰ ਹਸਪੀਟਲ ਹੋ ਗਿਆ, ਉੱਥੇ ਇੰਨਾ ਪਾਣੀ ਖੜ੍ਹਿਆ ਹੁੰਦਾ ਕਿ ਗੱਡੀ, ਸਾਨੂੰ ਇਹ ਨਹੀਂ ਪਤਾ ਵੀ ਗੱਡੀ ਕਿੱਥੇ ਗਿਰ ਜਾਣੀ।
ਹਾਂ ਹਾਂ
ਸਾਡਾ ਬਹੁਤ ਬੜਾ ਨੁਕਸਾਨ ਹੋ ਰਿਹਾ। ਅਸੀਂ ਸਰਕਾਰ ਨੂੰ ਇਹੀ ਰਿਕੁਐਸਟ ਕਰਦੇ ਕਿ ਜਿੱਥੇ ਜਿੱਥੇ ਪਾਣੀ ਨਿਕਾਸੀ ਨਹੀਂ ਹੈ ਉਹਨੂੰ ਪ੍ਰੋਪਰ ਕੀਤਾ ਜਾਵੇ, ਤਾਂ ਕਿ ਗੱਡੀਆਂ ਨੁਕਸਾਨ ਹੋਵੇ, ਛੋਟੇ ਗੱਡੀਆਂ ਨੁਕਸਾਨ ਹੋਵੇ, ਆਮ ਜਨਤਾ ਵੀ ਪਰੇਸ਼ਾਨ ਹੋਵੇ।
ਬਿਲਕੁਲ, ਆਮ ਜਨਤਾ ਵੀ ਪਰੇਸ਼ਾਨ ਨਾ ਹੋਵੇ ਔਰ ਸੁਰੱਖਿਆ ਵੀ ਉਹਨਾਂ ਦੀ ਯਕੀਨੀ ਬਣਾਈ ਜਾ ਸਕੇ। ਤੁਸੀਂ ਇੱਥੇ ਦੇਖੋ ਕਿ ਇਨ ਸੜਕ ਦੇ ਵਿੱਚੋਂ ਬਾਈਕ ਸਵਾਰ ਜਦੋਂ ਨਿਕਲਦੇ ਨੇ ਤਾਂ ਉਹ ਉਹਨਾਂ ਦੇ ਲਈ ਕਿੰਨਾ ਜ਼ਿਆਦਾ ਜੋਖਿਮ ਲੈ ਕੇ ਨਿਕਲਦੇ ਨੇ, ਕਿਉਂਕਿ ਕਾਰਨ ਹੈ ਕਿ ਇੱਕ ਤਾਂ ਪਾਣੀ ਦੀ ਪ੍ਰੋਪਰ ਨਿਕਾਸੀ ਨਹੀਂ ਹੈ ਔਰ ਦੂਸਰਾ ਸੜਕ ਦੇ ਵਿੱਚ ਇੰਨੇ ਜ਼ਿਆਦਾ ਟੋਏ ਨੇ ਕਿ ਇੱਥੋਂ ਨਿਕਲਣ ਵਾਲੇ ਲਗਾਤਾਰ ਖੌਫ ਦੇ ਵਿੱਚ ਰਹਿੰਦੇ ਨੇ ਕਿ ਕਿਤੇ ਇੱਥੋਂ ਨਿਕਲਦੇ ਹੋਏ ਉਹਨਾਂ ਦੇ ਕੋਈ ਸੱਟ ਪੇਟ ਜਿਹੜੀ ਹੈ ਉਹ ਨਾ ਲੱਗ ਜਾਵੇ। ਕੋਸ਼ਿਸ਼ ਜ਼ਰੂਰ ਹੁੰਦੀ ਹੈ ਕਿ ਸੜਕਾਂ ਦੀ ਹਾਲਤ ਜਿਹੜੀ ਹੈ ਸੁਧਾਰੀ ਜਾਵੇ, ਪਰ ਲਗਾਤਾਰ ਇੱਥੇ ਇਹ ਦੇਖੋ ਤੁਸੀਂ ਕਿ ਵਹੀਕਲ ਜਿਹੜੇ ਜਾ ਰਹੇ ਨੇ ਉਹਨਾਂ ਨੂੰ ਕਿੰਨੀ ਜ਼ਿਆਦਾ ਮੁਸ਼ਕਿਲ ਇੱਥੋਂ ਆ ਰਹੀ ਹੈ। ਇਹ ਜਿਹੜੇ ਈ ਰਿਕਸ਼ਾ ਚੱਲਦੇ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਇੱਥੇ ਦਿੱਕਤ ਆਉਂਦੀ ਹੈ। ਪਰੇ ਤੱਕ ਅਗਰ ਮੈਂ ਇੱਕ ਕਿਲੋਮੀਟਰ ਤੱਕ ਦੀ ਗੱਲ ਕਰਾਂ ਤਾਂ ਇਹ ਪੂਰੇ ਇੱਕ ਕਿਲੋਮੀਟਰ ਤੱਕ ਸੜਕ ਦਾ ਇਹੀ ਹਾਲ ਹੈ। ਤੁਹਾਨੂੰ ਜ਼ਰੂਰ ਤਸਵੀਰਾਂ ਇੱਥੇ ਨਾਲ ਸਾਂਝੀਆਂ ਕਰਾਂਗੇ ਕਿ ਦੋਨੋਂ ਪਾਸੇ ਦੋਨੋਂ ਪਾਸੇ ਦੀਆਂ ਸੜਕਾਂ ਪੱਕੀਆਂ ਮਜ਼ਬੂਤ ਕੰਕਰੀਟ ਦੀਆਂ ਸੜਕਾਂ ਨੇ ਔਰ ਦੋਨੋਂ ਪਾਸੇ ਦੇ ਹਾਲਾਤ ਕੀ ਨੇ ਔਰ ਲੋਕਾਂ ਵੱਲੋਂ ਵੀ ਜਿਹੜਾ ਹੈਗਾ ਕੂੜਾ ਕਿਸ ਤਰ੍ਹਾਂ ਅਹ, ਸਿੱਟਿਆ ਗਿਆ ਹੈਗਾ, ਪੂਰੀ ਤਰ੍ਹਾਂ ਨਾਲ ਡੰਪ ਬਣੇ ਹੋਏ ਨੇ। ਪੌਸ਼ ਏਰੀਆ, ਅਰਬਨ ਸਟੇਟ ਦਾ ਏਰੀਆ ਔਰ ਉਸ ਤੋਂ ਬਾਅਦ ਇਹ ਹਾਲਾਤ ਇੱਥੇ ਮੌਜੂਦ ਨੇ। ਜੀਵਨ ਨਗਰ ਰੋਡ ਦਾ ਔਰ ਅਰਬਨ ਸਟੇਟ ਏਰੀਏ ਦਾ ਤੁਹਾਨੂੰ ਟੂਰ ਦੇਣ ਜਾ ਰਹੇ ਹਾਂ। ਖੁਦ ਅਸੀਂ ਇਸ ਸੜਕ ਦੇ ਵਿੱਚੋਂ ਦੀ ਨਿਕਲਦੇ ਹੋਏ ਤੁਹਾਡੇ ਲਈ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਪਾਣੀ ਦੀ ਨਿਕਾਸੀ ਦਾ ਕੀ ਹਾਲ ਹੈ ਔਰ ਦੂਸਰਾ ਸੜਕ ਦਾ ਕੀ ਹਾਲ ਹੈ, ਕਿ ਅਸੀਂ ਵੀ ਇੱਥੋਂ ਟੋਇਆਂ ਦੇ ਵਿੱਚ ਟੱਪਦੇ ਹੋਏ ਗਿਰਦੇ ਹੋਏ ਜਾ ਰਹੇ ਹਾਂ। ਔਰ ਦੋਨੋਂ ਪਾਸੇ ਤੁਸੀਂ ਦੇਖ ਸਕਦੇ ਹੋ ਔਰ ਇਧਰਲੇ ਪਾਸੇ ਤੁਹਾਨੂੰ ਮੈਂ ਕੂੜੇ ਦੇ ਡੰਪ ਦਿਖਾ ਦਿੰਦਾ ਕਿ ਸੰਜੇ ਜੀ ਨੂੰ ਅਗਰ ਮੈਂ ਕਹਾਂ ਕਿ ਦੋ ਮਿੰਟ ਲਈ ਜਰਾ ਇਹ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਕੂੜੇ ਦੇ ਢੇਰ ਲੱਗੇ ਹੋਏ ਨੇ ਔਰ ਇਹ ਅਰਬਨ ਸਟੇਟ ਹੈ, ਪੂਰਾ ਪੌਸ਼ ਏਰੀਆ, ਔਰ ਇਹ ਹਾਲਾਤ ਹੈ ਕਿ ਇੱਥੇ ਗੰਦਗੀ ਦੇ ਇੰਨੇ ਜ਼ਿਆਦਾ ਢੇਰ ਨੇ ਔਰ ਦੋਨੋਂ ਪਾਸੇ ਦੀਆਂ ਸੜਕਾਂ ਪੱਕੀਆਂ ਨੇ, ਮਜ਼ਬੂਤ ਕੰਕਰੀਟ ਦੀਆਂ ਸੜਕਾਂ, ਔਰ ਉਸ ਤੋਂ ਬਾਅਦ ਇਹ ਦੇਖੋ ਕਿ ਹਾਲਾਤ ਕੀ ਹੈ ਕਿ ਕੂੜੇ ਦੇ ਡੰਪ ਬਣੇ ਹੋਏ ਨੇ ਔਰ ਕਿਸ ਤਰ੍ਹਾਂ ਨਾਲ ਬਿਮਾਰੀਆਂ ਫੈਲਣ। ਤੁਸੀਂ ਆਪ ਦੇਖੋ ਕਿ ਕੀ ਹਾਲਾਤ ਹੈ। ਔਰ ਰੋਡ ਇਹ ਅਸੀਂ ਅੱਧਾ ਕਿਲੋਮੀਟਰ ਤੱਕ ਜਿਹੜਾ ਪਹੁੰਚ ਚੁੱਕੇ ਹਾਂ, ਅੱਧਾ ਕਿਲੋਮੀਟਰ ਦੀ ਸੜਕ ਜਿਹੜੀ ਹੈ ਪਾਰ ਕਰ ਚੁੱਕੇ ਹਾਂ ਔਰ ਹਲੇ ਵੀ ਸੜਕ ਦੇ ਉੱਤੇ ਪਾਣੀ ਜਿਉਂ ਦਾ ਤਿਉਂ ਹੈ ਔਰ ਹਲੇ ਵੀ ਸੜਕ ਦੇ ਵਿੱਚ ਟੋਏ ਸਾਫ਼ ਦਿਖਾਈ ਦੇ ਰਹੇ ਨੇ। ਇਹ ਇਸ ਲਈ ਤੁਹਾਨੂੰ ਜ਼ਮੀਨੀ ਹਕੀਕਤ ਅਸੀਂ ਖੁਦ ਚੱਲਦੇ ਹੋਏ ਦਿਖਾ ਰਹੇ ਹਾਂ ਕਿ ਕੀ ਹਾਲਾਤ ਹੈ, ਇੱਥੋਂ ਦੇ ਨਿਕਲਣ ਵਾਲੇ ਲੋਕਾਂ ਨੂੰ ਕੀ ਕੀ ਪਰੇਸ਼ਾਨੀਆਂ ਜਿਹੜੀਆਂ ਨੇ ਪੇਸ਼ ਆ ਰਹੀਆਂ ਨੇ। ਔਰ ਤਕਰੀਬਨ ਇੱਕ ਕਿਲੋਮੀਟਰ ਲੰਬੀ ਇਸ ਸੜਕ ਦਾ, ਇਹ ਨਵੀਂ ਬਣੀ ਹੋਈ ਰੋਡ ਹੈ, ਪੂਰੀ ਇਸ ਰੋਡ ਦਾ ਇਹੀ ਹਾਲ ਹੈ। ਔਰ ਤੁਹਾਨੂੰ ਇੱਥੇ ਰੁਕ ਕੇ ਦੋਨੋਂ ਪਾਸੇ ਦੀਆਂ ਤਸਵੀਰਾਂ ਅਸੀਂ ਦਿਖਾਵਾਂਗੇ ਕਿ ਇੱਥੇ ਕੀ ਹਾਲਾਤ ਬਣੇ ਹੋਏ ਹੈ। ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਕਿ ਸਭ ਪਾਸੇ ਤੁਹਾਨੂੰ ਪਾਣੀ ਹੀ ਪਾਣੀ, ਗੰਦਗੀ ਦੇ ਢੇਰ ਹੀ ਨਜ਼ਰ ਆਣਗੇ ਔਰ ਪੂਰੇ ਇੱਕ ਕਿਲੋਮੀਟਰ ਤੱਕ ਆਸ ਔਰ ਪਾਸ ਇੱਥੇ ਇਹੀ ਹਾਲਾਤ ਨਜ਼ਰ ਆਉਂਦੇ ਹੈ। ਇਸ ਰੋਡ ਵਾਲੇ ਪਾਸੇ ਵੀ ਅਗਰ ਤੁਸੀਂ ਮੇਰੇ ਪਿੱਛੇ ਔਰ ਇਧਰਲੇ ਪਾਸੇ ਜਿੱਧਰੋਂ ਅਸੀਂ ਜੀਵਨ ਨਗਰ ਤੋਂ ਆਏ ਹਾਂ, ਤਾਂ ਤੁਸੀਂ ਦੇਖੋ ਕਿ ਇਹ ਪੂਰੀ ਰੋਡ ਦਾ ਕੀ ਹਾਲ ਹੈ। ਔਰ ਇੱਥੇ ਗਟਰ ਦੇ ਢੱਕਣ ਖੁੱਲੇ ਹੋਏ ਹੈ, ਨਿਕਾਸੀ ਤਾਂ ਬਿਲਕੁਲ ਵੀ ਨਹੀਂ ਹੈ ਔਰ ਜਿਹੜੇ ਗਟਰ ਹੈ ਵੀ ਉਹ ਵੀ ਨੱਕੋ ਨੱਕ ਭਰੇ ਹੈ ਔਰ ਢੱਕਣ ਜਿਹੜੇ ਨੇ ਟੁੱਟੇ ਪਏ ਨੇ। ਔਰ ਇਹ ਜਿਹੜੇ ਪੌਸ਼ ਏਰੀਆਜ਼ ਕੋਠੀਆਂ ਤੁਸੀਂ ਦੇਖ ਰਹੇ ਹੋ ਅਰਬਨ ਸਟੇਟ ਦੀਆਂ, ਔਰ ਉਸ ਤੋਂ ਬਾਅਦ ਇੱਥੇ ਪਿੱਛੇ ਦੀ ਇਹ ਸੜਕ ਹੈ। ਹਾਲਾਤ, ਪੈਦਲ ਚੱਲਣ ਵਾਲਿਆਂ ਨੂੰ ਕੀ ਮੁਸ਼ਕਲਾਂ ਆ ਰਹੀਆਂ, ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਇੱਥੋਂ ਨਿਕਲਣ ਨੂੰ? ਕੈਸੀ ਰੋਡ ਹੈ ਇਹ, ਕੈਸੀ ਸੜਕ ਹੈ?
सड़क देखिए रहे हैं कितना अच्छा है कि पानी लग जाता है, जूता हम लोग के खोल के आना पड़ा है, कांच उच का डर रहता है पैर में गड़ने का, और कोई चीज दिक्कत
पानी जाता है जब बारिश होता है पानी
पैदल चलना फिर बहुत मुश्किल होता होगा यहाँ पर।
बहुत ज्यादा इतना पानी लग जाता है।
आपको क्या क्या दिक्कत आ रही है? और ये सड़क नई बनी हुई सड़क थी, उसका अब ये हाल है,
नहीं, जब से हम लोग काम करते तब से पानी यहाँ लगा रहता है।
निकासी नहीं है पानी की।
नहीं, पानी नहीं हुआ, धूप होता है तो सूख जाता है, ऐसे पानी छोड़े रहता है।
अच्छा, अगर धूप होता है तो सूखता है, वरना पानी ऐसे ही रह जाता है।
हाँ, ऐसे ही रहता है। ऐसे भी कंपनी से भी पानी छोड़ देते हैं जब थोड़ा बारिश होता है तो।
ਤਾਂ ਇੱਥੇ ਸਿਰਫ ਬਰਸਾਤੀ ਪਾਣੀ ਨਹੀਂ, ਜੋ ਮਹੱਲਿਆਂ ਦੇ ਲੋਕ ਸ਼ਿਕਾਇਤ ਕਰਦੇ ਹੈ ਕਿ ਫੈਕਟਰੀਆਂ ਵਾਲੇ ਵੀ ਜਿਹੜੇ ਨੇ ਇੱਥੇ ਪਾਣੀ ਛੱਡ ਜਾਂਦੇ ਨੇ। ਹਾਲਾਂਕਿ ਇਹ ਦੇਖਣਾ ਨਗਰ ਨਿਗਮ ਦਾ ਕੰਮ ਹੈ, ਪਰ ਦੋਨੋਂ ਪਾਸੇ ਦੀਆਂ ਤਸਵੀਰਾਂ ਇੱਕ ਕਿਲੋਮੀਟਰ ਲੰਬੀ ਸੜਕ ਦੀਆਂ, ਅਰਬਨ ਸਟੇਟ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਹਾਲਾਤ ਕੀ ਨੇ ਔਰ ਇੱਥੇ ਨਿਕਲਣ ਵਾਲਿਆਂ ਨੂੰ ਕਿੰਨੀ ਦਿੱਕਤ ਆਉਂਦੀ ਹੋਏਗੀ। ਵੀਰਾ ਜੀ, ਕਿੰਨੀ ਪਰੇਸ਼ਾਨੀ ਹੁੰਦੀ ਹੈ ਇੱਥੋਂ ਨਿਕਲਣ ਦੀ?
ਪਰੇਸ਼ਾਨੀ ਪਰੇਸ਼ਾਨੀ ਹੈ ਜੀ, ਕੀ ਕਰੀਏ ਹੁਣ, ਐ ਕੰਮ ਵੀ ਕਰਨਾ, ਇੱਕ ਦਿਨ ਜੇ ਇੱਕ ਦਿਨ ਮੀਂਹ ਪੈ ਜਾਵੇ ਤਾਂ ਪੂਰਾ ਸਮਝ ਲਓ ਕਿ ਪੂਰਾ Ludhiana ਡੁੱਬਿਆ ਰਹਿੰਦਾ ਹੈ। ਇਹ ਗੱਲ ਇਹ ਗਲੀ ਦਾ ਛੱਡ ਦੋ, ਪੂਰਾ Ludhiana ਡੁੱਬਦਾ ਬਹੁਤ।
ਅੱਛਾ, ਇੱਥੋਂ ਅ, ਦੇਖੋ ਨਾ, ਵਹੀਕਲ ਵੀ ਨਿਕਲਨੇ ਆ ਔਰ ਜਿਹੜੇ ਗੱਡੀਆਂ ਵੀ ਨਿਕਲਣੀਆਂ ਨੇ, ਉਹਨਾਂ ਨੂੰ ਕਿੰਨੀ ਦਿੱਕਤ ਹੋਏਗੀ, ਔਰ ਜਿਹੜੇ ਪੈਦਲ ਜਾ ਰਹੇ ਆ ਜਾਂ ਐਕਟਿਵਾ ਤੇ ਆ ਰਹੇ, ਉਹਨਾਂ ਨੂੰ ਤਾਂ ਜੋਖਿਮ ਹੀ ਜੋਖਿਮ ਹੈ।
ਬਿਲਕੁਲ, ਆਪਾਂ ਤਾਂ ਫਿਰ ਵੀ ਸਹੀ ਨੇ, ਆਪਾਂ ਤਾਂ ਗੱਡੀਆਂ 'ਚ ਨੇ, ਫਿਰ ਵੀ ਦਿੱਕਤ ਤਾਂ ਗੱਡੀ ਨੂੰ ਹੋਣਾ, ਆਪਾਂ ਤਾਂ ਸੇਫ ਨੇ। ਸਾਈਕਲ ਵਾਲੇ ਜਿਹੜੇ ਤੁਰ ਕੇ ਜਾਂਦੇ ਨੇ ਮੁੰਡੇ, ਭਾਵੇਂ ਐਕਟਿਵਾ ਵਾਲੇ, ਉਹ- ਉਹਨਾਂ ਦਾ ਆਪ ਵੀ ਖਤਰਾ, ਗੱਡੀ ਦਾ ਵੀ ਖਤਰਾ, ਦੋਵੇਂ ਖਤਰਾ ਹੈਗੇ। ਫਿਰ ਸਰਕਾਰ ਸੁਣਦੀ ਨਹੀਂ ਹੈ, ਪਤਾ ਨਹੀਂ ਕੀ ਹੈ, ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ ਇਹ ਗੱਲਾਂ ਦਾ।
ਬਿਲਕੁਲ, ਔਰ ਇੱਥੇ ਹਾਲਾਤ ਜਿਉਂ ਦੇ ਤਿਉਂ ਨੇ। ਤਸਵੀਰਾਂ ਤੁਹਾਡੇ ਨਾਲ ਦੋਨੋਂ ਪਾਸੇ ਦੀਆਂ ਸੜਕ ਦੀਆਂ ਸਾਂਝੀਆਂ ਕਰ ਰਹੇ ਹਾਂ।
अब तीन साल से सर यही हालात हैं।
अच्छा, ये ऐसा ही है?
ऐसे ही हालात हैं, जब भी बा- हल्का सा बारिश होता है, ऐसे ही हालात रहते हैं सर।
और यहाँ पर तो इतने खड्डे हैं, कोई भी गिर सकता है, कोई किसी को चोट लग सकती है।
हाँ, वो तो सर है, लेकिन अगले सरकार नहीं सुन रही है, तो इसके लिए आ,
अच्छा, यहाँ पर इतना पानी जमा, ये निकासी नहीं हो पाती, ये कारण क्या है?
सर, इसका तो रीजन पता नहीं, गटर वटर जाम होगा, इसीलिए निकासी नहीं हो पा रहा।
इसीलिए निकासी नहीं हो पाती।
हाँ।
ਤਾਂ ਪਾਣੀ ਦੀ ਪ੍ਰੋਪਰ ਨਿਕਾਸੀ ਨਾ ਹੋਣ ਕਰਕੇ ਇਹ ਹਾਲਾਤ ਹੈ। ਔਰ ਇੱਕ ਕਿਲੋਮੀਟਰ ਲੰਬੇ ਅਹ, ਤੁਹਾਨੂੰ ਮੈਂ ਰੋਡ ਦੀਆਂ ਤਸਵੀਰਾਂ ਦਿਖਾ ਰਿਹਾ ਔਰ ਲਗਾਤਾਰ ਗੱਡੀਆਂ ਵਾਲੇ ਵੀ ਕੋਸ਼ਿਸ਼ ਕਰਦੇ ਆ ਕਿ ਕਿਸੇ ਤਰ੍ਹਾਂ ਨਾਲ ਬਚ ਕੇ ਨਿਕਲਿਆ ਜਾਵੇ, ਗੱਡੀ ਦੇ ਨੁਕਸਾਨ ਤੋਂ ਬਚੇ ਬਚ ਕੇ ਨਿਕਲਿਆ ਜਾਵੇ। ਕੋਸ਼ਿਸ਼ ਹੈ ਨਾ ਵੀ ਕਿਤੇ ਨੁਕਸਾਨ ਨਾ ਹੋ ਜੇ ਗੱਡੀ ਦਾ, ਕਿਤੇ ਟੋਏ 'ਚ ਨਾ ਪੈ ਜਾਈਏ।
ਸੋਚ ਰਹੇ ਹਾਂ ਕਿ ਇੱਥੋਂ ਲੰਘਾਂਗੇ ਨਾ ਲੰਘਾਂ।
ਲੰਘਾ ਕਿ ਨਾ ਲੰਘਾ, ਬਿਲਕੁਲ। ਅੱਛਾ, ਇਹ ਕਿਉਂ ਹਾਲਾਤ, ਅਰਬਨ ਸਟੇਟ, ਇੰਨਾ ਪੌਸ਼ ਏਰੀਆ?
ਕਿ ਬਸ ਸਰ, ਹਵਾ 'ਚ ਹੀ ਹੈ ਗੱਲਾਂ ਸਾਰੀਆਂ, ਇੰਪਲੀਮੈਂਟ ਨਹੀਂ ਹੋ ਰਿਹਾ ਕੁਝ ਵੀ।
ਬਿਲਕੁਲ, ਚਲੋ ਸੇਫ ਡਰਾਈਵ ਕਰੋ ਸਰ, ਇਹੀ ਕਹਿ ਸਕਦੇ ਹਾਂ। ਔਰ ਕੋਸ਼ਿਸ਼ ਇਹ ਇਹਨਾਂ ਦੀ ਕਿ ਕਿਹੜੇ ਪਾਸੇ ਦੀ ਜਾਵਾਂ, ਇੱਧਰ ਪਾਣੀ ਹੈ ਔਰ ਇੱਧਰ ਵੀ ਪਾਣੀ ਹੈ, ਇੱਧਰ ਵੀ ਰੋਡ ਖਰਾਬ ਔਰ ਇੱਧਰ ਵੀ ਰੋਡ ਖਰਾਬ, ਔਰ ਕਿਹੜੇ ਪਾਸਿਓਂ ਦੀ ਗੱਡੀ ਘੱਟ ਨੁਕਸਾਨੀ ਜਾ ਕੇ ਅ, ਪਹੁੰਚਣਗੇ, ਕਿੱਥੋਂ ਘੱਟ ਨੁਕਸਾਨ ਹੋਏਗਾ, ਉਹ ਰਾਹ ਇਹ ਲੱਭਦੇ ਹੋਏ ਨਜ਼ਰ ਆ ਰਹੇ। ਔਰ ਬਾਈਕ ਸਵਾਰ ਤੇ ਪੈਦਲਾਂ ਵਾਲਿਆਂ ਦੀ ਤਾਂ ਤੁਸੀਂ ਹਾਲਤ ਆਪ ਹੀ ਦੇਖ ਸਕਦੇ ਹੋ ਕਿ ਇੱਥੇ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੈ। ਔਰ ਜਦੋਂ ਇੱਥੇ ਸੂਰਜ ਦੇਵਤਾ ਆਉਣਗੇ, ਉਹਨਾਂ ਦੀ ਗਰਮੀ ਪਏਗੀ, ਉਸ ਤੋਂ ਬਾਅਦ ਕਿਤੇ ਜਾ ਕੇ ਇਹ ਪਾਣੀ ਸਾਰਾ ਸੁੱਕੇਗਾ, ਫੇਰ ਕਿਤੇ ਜਾ ਕੇ ਤਸਵੀਰ ਬਦਲੇਗੀ, ਵਰਨਾ ਹਾਲਾਤ ਇਹੀ ਰਹਿਣਗੇ। ਦੋਨੋਂ ਪਾਸੇ ਗਟਰ ਵੀ ਖੁੱਲੇ ਹੈ, ਸੀਵਰੇਜ ਦੇ ਢੱਕਣ ਵੀ ਜਿਹੜੇ ਨੇ ਉਹ ਟੁੱਟੇ ਪਏ ਨੇ, ਸੀਵਰੇਜ ਨੱਕੋ ਨੱਕ ਭਰੇ ਹੈ। ਔਰ ਸੜਕ ਦੇ ਇੱਥੇ ਹਾਲਾਤ ਸੰਜੇ ਜੀ ਦਿਖਾ ਦਿਓ ਜਰਾ ਕੀ ਹੈ। ਅਗਰ ਰਾਤ ਬਰਾਤੇ ਕੋਈ ਆਏਗਾ ਤਾਂ ਪੱਕਾ ਚੋਟ ਖਾ ਕੇ ਹੀ ਜਾਏਗਾ। कैसे हालात हैं यहाँ पर?
फिलहाल तो आपको दिखाई दे रहा है सर कैसे है।
नहीं, कब सुधरेंगे, कब इनकी? ये तो नई सड़कें बनी हैं, अच्छी सड़कें, पक्की सड़कें बनी हैं, फिर ये हालात क्यों?
सर, गटर का पानी खोल लेते हैं, आ जाते हैं कंपनी वाले, क्या क्या है ये देख लो आप सामने।
पानी छोड़ा भी जाता है और बरसात में भी पानी।
बरसात के मेन बरसात के पानी ज़्यादा आता है।
अच्छा, निकासी नहीं है?
निकासी है सर, लेकिन गटर भर जाता होगा ना, यही कारण है।
और इसी कारण ये सड़कों का हाल है कि ये टूट भी गई है, नहीं बनी सड़कें टूट।
जी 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 यही कारण है।
अच्छा, दिक्कत कितनी आती है? आप यहाँ से रोज निकलते हो,
तो दिक्कतें बहुत आती हैं सर, पानी तो बहुत भर जाता है, अभी तो आज बहुत कम है पानी।
इससे भी ज्यादा हो जाता है।
जी सर।
ਤਾਂ ਇਸ ਤੋਂ ਵੀ ਜ਼ਿਆਦਾ ਬੁਰੇ ਹਾਲਾਤ ਹੋ ਜਾਂਦੇ ਨੇ ਔਰ ਹਾਲਾਤ ਇੰਨੇ ਬੁਰੇ ਨੇ ਕਿ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਵਾਲੇ ਵੀ ਬਚ-ਬਚ ਕੇ ਚੱਲ ਰਹੇ ਨੇ ਔਰ ਪੈਦਲ ਤੇ ਟੂ ਵੀਲਰ ਵਾਲਿਆਂ ਲਈ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਕਿੰਨਾ ਜੋਖਿਮ ਇੱਥੇ ਹੁੰਦਾ ਹੋਵੇਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.